ਬਚ
ਉਹ ਬਾਈ, ਕਾਹਦੇ ਵਾਸਤੇ ਕੀ ਮਾਰ ਕਰੀ ਜਾਂਦਾ ਬਾਈ ਯਾਰ?
ਇੱਕ ਮਿੰਟ। ਓ ਵੀਰੇ, ਸਾਈਡ ਤੇ ਹੋ ਜਾ।
ਫੜ ਕੇ ਇੱਧਰ ਹੀ ਕਰ।
ਬਸ ਬਸ।
ਆ ਸੀਗਾ ਬਾਈ, ਇਹਦੇ ਲੈ ਬਣਾ ਲੈ ਮਾਰ ਕੇ।
ਓ ਬਾਈ,
ਪਿੰਡ ਦੱਸ, ਪਿੰਡ ਦੱਸ ਬਾਈ।
ਉਹ ਭੱਦਲ ਵਾਡਾ ਪਿੰਡ ਬਾਈ।
ਉਹਦੇ ਵਿੱਚ ਬੋਲਦੇ, ਇਹਦੇ ਵਿੱਚ ਬੋਲਦੇ।
ਵੀਰੇ, ਭੱਦਲ ਵਾਡਾ ਨਿੱਕਾ ਮੇਰਾ ਨਾਮ ਯਾਰ।
ਉਹਦਾ ਨਾਂ ਕੀ ਆ?
ਵੀਰੇ, ਪਾਣੀ ਪਿਆ ਦੋ ਬਾਈ।
ਪਾਣੀ ਪਿਆਉਂਦਾ। ਪਾਣੀ, ਓਏ ਪਾਣੀ ਪਿਆ।
ਓ ਬਾਈ, ਤੇਰੀ ਕੀ ਮਜਬੂਰੀ ਹੈ, ਕਿਉਂ ਚੋਰੀ ਕਰਦਾ ਤੂੰ?
ਓ ਛੋਟੇ ਭਾਈ। ਬਾਈ, ਵਧੀਆ ਮੁੰਡਾ ਕੰਮ ਕਰਨ ਵਾਲਾ, ਭੈਣ ਦੇ ਲੰਨ ਚੋਰੀਆਂ ਕਰਦੇ ਆ।
ਓ ਬਾਈ, ਮੈਨੂੰ ਦੇਖਿਆ ਤਾਂ।
ਓ ਬਈ।
ਓ ਬਾਈ, ਪੈਸੇ ਨਹੀਂ, ਮੈਂ ਤਾਂ
ਪੈਸੇ ਫੇਰ ਹੀ।
ਆਹ ਦੇਖ ਲਓ ਜੀ ਹਾਲਾਤ ਦੇ ਲੋਕਾਂ ਦੇ। ਸੜਕ ਤੇ ਬੈਠੇ ਗਰੀਬ ਰੇਹੜੀ ਵਾਲੇ ਨੂੰ।
ਓ ਬਾਈ, ਬਾਈ, ਵੱਡੇ ਵੀਰ।
ਸੜਕ ਤੇ ਬੈਠੇ ਗਰੀਬ ਰੇਹੜੀ ਵਾਲੇ ਨੂੰ।
ਸਿਆਣਾ ਕੀ ਬਾਈ, ਮੈਂ ਅੱਗੇ ਕਿਤੇ ਕੀਤਾ ਹੀ ਨਹੀਂ ਕੁਛ ਯਾਰ।
ਆਮ ਬੰਦੇ ਨੂੰ ਨਹੀਂ ਛੱਡਦੇ ਯਾਰ, ਆਮ ਬੰਦੇ ਨੂੰ ਨਹੀਂ ਛੱਡਦੇ, ਦੂਜੇ ਰਾਹੀਆਂ ਨੂੰ ਤਾਂ।
ਵੱਡੇ ਵੀਰ।
ਨਾਮ ਕੀ ਹੈ ਤੇਰਾ?
ਭੱਦਲ ਵਾਡਾ ਵੀਰੇ ਯਾਰ, ਕਮਾਲ ਓ ਬਾਈ, ਬਾਈ ਮੇਰਾ ਚਾਰੇ।
ਵੀ ਬਹੁਤ ਹੋ ਗਿਆ।
ਬਾਈ, ਕੀ ਗੱਲ ਹੋ ਗਈ ਇੱਥੇ ਅੱਜ?
ਬਾਈ, ਇੱਥੇ ਸੜਕ ਤੇ ਮੁੰਡਾ ਪ੍ਰਵਾਸੀ ਵਿਚਾਰਾ ਆਂਡੇ ਵੇਚਦਾ ਜੀ।
ਠੀਕ ਹੈ।
ਤੇ ਇਹ ਆਏ ਜੀ ਭੱਦਲ ਵੱਢ ਦੇ ਨੇ ਬੰਦੇ, ਤਿੰਨ ਤਾਂ ਭੱਜ ਗਏ ਜੀ ਇਹਦੇ ਨਾਲ ਦੇ।
ਠੀਕ ਹੈ।
ਅਸੀਂ ਬਰਨਾਲੇ ਕੰਨੋਂ ਆ ਰਹੇ ਸੀ, ਸੜਕ ਤੇ ਇਹਨਾਂ ਨੇ ਇਹ ਘਟਨਾ ਘੜੀ ਹੈ ਜੇਲ੍ਹ ਦੇ ਨੇੜੇ ਜੀ। ਤੇ ਆਂਡੇ ਵੇਚ ਰਿਹਾ ਜੀ ਵਿਚਾਰਾ ਬੈਠਾ ਇਹ। ਇੱਕ ਦਿਨ ਅੱਗੇ ਕੁੱਟਮਾਰ ਕਰਕੇ ਲੁੱਟ ਕੇ ਲੈ ਗਏ ਜੀ ਇਹਨੂੰ, ਤੇ ਅੱਜ ਫੇਰ ਲੁੱਟਣ ਆ ਗਏ ਜੀ। ਇਹ ਫੜ ਲਿਆ। ਰਾਹਗੀਰਾਂ ਨੇ ਇਕੱਠੇ ਹੋ ਕੇ ਅੱਜ ਫੜ ਲਿਆ ਜੀ ਇੱਕ ਬੰਦਾ ਇਹ।
ਦੋ ਫਰਾਰ ਨੇ।
ਦੋ ਫਰਾਰ ਹੋ ਗਏ ਜੀ।
ਅੱਛਾ, ਇਹਦੇ ਨਾਲ ਦੇ ਦੋ ਭੱਜ ਗਏ।
ਇਹਦੇ ਨਾਲ ਦੇ ਦੋ, ਭੱਦਰਵੱਟ ਪਿੰਡ ਹੈ ਇਹਨਾਂ ਦਾ।
ਠੀਕ ਹੈ।
ਤੇ ਭੱਦਲਵੱਟ ਪਿੰਡ ਦੱਸ ਰਿਹਾ।
ਭੱਦਰਵੱਟ ਪਿੰਡ ਦੱਸਦਾ ਹੈ।
ਇਹਨਾਂ ਕੋਲੇ ਕੋਈ ਹਥਿਆਰ ਵੀ ਸੀਗਾ ਕੋਈ ਜੀ?
ਇਹਨਾਂ ਕੋਲੇ ਮਾਰੂ ਹਥਿਆਰ ਹੈ ਜੀ, ਕਰਚਾ ਇਹਨਾਂ ਕੋਲੇ।
ਠੀਕ ਹੈ।
ਉਹ ਭੱਜ ਗਏ ਲੈ ਕੇ।
ਨਜਾਇਜ਼ ਅਸਲਾ ਜਾਅਲੀ ਇਹਨਾਂ ਕੋਲੇ।
ਠੀਕ ਹੈ।
ਇਹ ਰਾਹਗੀਰਾਂ ਨੂੰ ਲੁੱਟਮਾਰ ਕਰਦੇ ਆ ਜੀ।
ਇਹਨਾਂ ਦੇ ਜਵਾਕਾਂ ਤੋਂ ਵੀ ਖੋਹ ਕੇ ਲੈ ਕੇ ਗਏ ਇੱਕ ਦਿਨ ਪੈਸੇ।
ਇੱਕ ਦਿਨ ਇਹਨਾਂ ਦੇ ਬੱਚਿਆਂ ਨੂੰ ਵੀ ਲੁੱਟ ਕੇ ਲੈ ਕੇ ਗਏ।
ਖੋਹ ਕੇ ਲੈ ਗਏ ਪੈਸੇ ਇੱਕ ਦਿਨ ਜੀ।
ਬਾਕੀ ਆ ਬਾਈ ਦੱਸਦਾ ਜੀ ਗੱਲ।
ਹਾਂਜੀ ਵੀਰੇ।
ਦੂਰ ਨੇੜੇ ਜਾਣ ਵਾਲਿਆਂ ਨੂੰ ਬਹੁਤ ਔਖਾ ਜੀ। ਇਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਘੇਰ ਲੈਣ ਜੀ।
ਹਾਂਜੀ।
ਆਮ ਬੰਦੇ ਦਾ ਨੁਕਸਾਨ ਹੋ ਜਾਂਦਾ ਜੀ। ਹੁਣ ਸਾਨੂੰ ਕੀ ਪਤਾ ਕਈ ਦੇ ਕਿਸੇ ਸਿਰ ਸੁਰ 'ਚ ਸੱਟ ਮਾਰਨ ਇਹ। ਆਹ ਦੇਖ ਲਈ, ਬਾਕੀ ਇਹ ਕਹਿੰਦੇ ਟੀਕੇ ਲੱਗੇ ਹੋਏ ਨੇ ਜੀ। ਮੈਂ ਕਿਹਾ ਸਾਡੇ ਤਾਂ ਹੈ ਨਹੀਂ, ਕਹਿੰਦਾ ਹਰੇਕ ਹੀ ਲਾਉਂਦਾ।
ਹਾਂਜੀ।
ਮੈਂ ਕਿਹਾ ਸਾਡੀਆਂ ਮਹਾਂ ਚੈੱਕ ਕਰ ਲਓ, ਇਸ ਤਾਂ ਲਾਉਂਦੇ ਨਹੀਂ ਬਾਈ।
ਹਾਂਜੀ, ਹਾਂਜੀ। ਤੁਸੀਂ ਕਦੋਂ ਕੁ ਆ ਗਏ ਸੀ ਇੱਧਰ?
ਅਸੀਂ ਜਾ ਰਹੇ ਸੀ, ਇਸ ਤਾਂ ਕੱਟ ਦੇਖਿਓ, ਗਰੀਬ ਬੰਦੇ ਦੇ ਦੇਖੋ ਜੀ ਆਂਡੇ ਕਿਵੇਂ ਭੰਨਦੇ ਵਿਚਾਰੇ।
ਠੀਕ ਹੈ।
ਇਹਨਾਂ ਨੇ ਲੁੱਟਾਂ ਖੋਹੀ ਦਾ ਦਿਨੇ ਸ਼ਰੇਆਮ ਹੀ ਕਰੀ ਜਾਂਦੇ ਯਾਰ, ਕਮਾਲ ਹੈ। ਗਰੀਬ ਬੰਦਾ, ਸਾਰੇ ਆਂਡੇ ਭੰਨਦੇ।
ਦਿਨ ਦਿਹਾੜੇ ਦੀ ਗੱਲ ਹੈ ਜੀ, ਕੋਈ ਰਾਤ ਨੂੰ ਤੋਂ ਹੋਵੇ ਤਾਂ ਵੀ ਮੰਨ ਲਾ।
ਹਾਂਜੀ, ਹਾਂਜੀ।
ਆਹ ਦੇਖੋ ਸ਼ਰੇਆਮ ਨੇ।
ਹਾਂਜੀ। ਅੱਛਾ ਬਾਈ, ਮੰਗ ਕੀ ਕਰਦੇ ਹੋ ਯਾਰ?
ਹੈ ਜੀ?
ਮੰਗ ਕੀ ਕਰਦੇ ਹੋ?
ਅਸੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਇਹਨਾਂ ਦੇ ਨੱਥ ਕੱਸੀ ਜਾਵੇ ਜੀ ਲੁਟੇਰਿਆਂ ਤੇ, ਕਿਉਂਕਿ ਆਮ ਲੋਕਾਂ ਦਾ ਬਹੁਤ
ਵਧੀਆ ਕੰਮਕਾਰ ਵਾਲੇ ਬੰਦੇ ਆ ਇਹ।
ਹਾਂਜੀ।
ਕੋਈ ਐ ਨਹੀਂ ਵੀ ਕੋਈ ਅੰਗਹੀਣ ਹੋਣ, ਤਾਂ ਵੀ ਲੁੱਟਾਂ ਖੋਹਾਂ ਕਰਦੇ ਯਾਰ।
ਹਾਂਜੀ।
ਚਿੱਟਾ ਬੰਦ ਹੋਣਾ ਚਾਹੀਦਾ।
ਚਿੱਟਾ ਬਈ ਲਾਉਂਦੇ ਸਰੇਆਮ ਆਹ ਦੇਖ ਸਾਡੇ ਸਾਹਮਣੇ।
ਚਾਹੁੰਦੇ ਜੀ ਪੰਜਾਬ 'ਚ ਜੇ ਚਿੱਟਾ ਬੰਦ ਹੋਵੇ ਜੀ, ਪੰਜਾਬ 'ਚ ਖਸਖਸ ਦੀ ਖੇਤੀ ਹੋਵੇ, ਆਹ ਹਾਲ ਨਾ ਹੋਵੇ ਜੀ ਪੰਜਾਬ 'ਚ।
ਸਾਰੇ ਰੁਜ਼ਗਾਰ ਤੇ।
ਨਾਮ ਆ ਤੁਹਾਡਾ?
नाजिम नाम है।
ਅੱਛਾ, ਕੀ ਗੱਲ ਹੋਈ ਸੀਗੀ?
वो लोग आए, कल भी आए थे।
ਹਾਂਜੀ।
कल भी आए थे, कल तो भाग गए। कल भी आए थे, कल भाग गए।
ਅੱਛਾ।
आज सुबह आए, जबरदस्ती कर रहे हैं।
ਇੱਕ ਮਿੰਟ, ਇੱਕ ਮਿੰਟ, ਓਏ ਚੁੱਪ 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 ਚੁੱਪ। ਅੱਛਾ।
कल भी आए।
हाँ।
कल भगा दिया हमने इनको।
ਹਾਂ।
अभी आए लोग, तीन बंदे आए।
ਠੀਕ ਹੈ।
तीन बंदे आए, जबरदस्ती कर रहे मेरे से।
ਠੀਕ ਹੈ।
मैंने मना करा, बंदा आ रहा है, अभी ले लियो।
ਨਾ ਕੀ ਕਹਿੰਦੇ ਸੀ ਤੈਨੂੰ?
हाँ?
ਕੀ ਕਹਿੰਦੇ ਸੀ?
क्यों गले मार रहे मेरे को, क्यों गले मार रहे?
ਠੀਕ ਹੈ।
फिर मैंने पकड़ लिया इनको, फिर तीनों ने मिलके मेरे को मारा।
ਕੀ ਸੀ ਇਹਨਾਂ ਕੋਲੇ?
ये तीन बंदे थे।
ਨਾ ਹਥਿਆਰ ਕੀ ਸੀ ਇਹਨਾਂ ਕੋਲੇ?
कुछ नहीं था, हाथ से ही मारने लगे मेरे को।
ਅੱਛਾ, ਹੱਥ ਮਾਰਨ ਲੱਗੇ, ਠੀਕ ਹੈ।
मारने लगे, मैं जबरदस्ती पकड़ के रख लिया।
ਠੀਕ ਹੈ, ਠੀਕ ਹੈ। ਨਾ ਜੇ ਹੁਣ ਤੇਰੇ ਮਤਲਬ ਤੇਰਾ ਬਚਾਅ ਕਿਹਨਾਂ ਨੇ ਕੀਤਾ ਆ ਕੇ? ਕਿਹਨਾਂ ਨੇ ਬਚਾਅ ਕੀਤਾ ਤੇਰਾ ਆ ਕੇ?
समझ नहीं।
ਤੈਨੂੰ ਛੁਡਾਇਆ ਕਿਹਨਾਂ ਨੇ ਆ ਕੇ?
मेरा भाई आया था।
ਠੀਕ ਹੈ। ਅੱਛਾ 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 ਬਾਈ ਆਇਓ, ਹੈਲੋ, ਆਇਓ ਇੱਕ ਮਿੰਟ, ਆਇਓ ਰੇ। ਕੀ ਕੀ ਕਰਦੇ ਹੋ ਹੁਣ? ਮੰਗ ਕੀ ਕਰਦੇ ਹੋ, ਮੰਗ?
मांग मत।
ਮੰਗ।
ਇਹ ਗਰੀਬ ਬੰਦੇ ਨਾਲ ਬਹੁਤ ਧੱਕਾ ਹੋਇਆ ਜੀ।
ਹਾਂਜੀ।
ਇਹਦਾ ਅੰਡਿਆਂ ਦੀ ਰੇਹੜੀ ਲਾ ਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਅਸੀਂ ਤਾਂ ਹੁਣ ਇਹਨਾਂ ਤੋਂ ਮੰਗ ਕਰਦੇ ਆ ਵੀ ਪ੍ਰਸ਼ਾਸਨ ਇਹਨਾਂ ਨਾਲ ਜਿਹੜਾ ਕੁਝ ਕਰਨਾ ਕਰੇ ਤੇ ਇਹ ਗਰੀਬ ਬੰਦੇ ਦੀ ਮਦਦ ਜਿੰਨੀ
ਕਾਰਵਾਈ ਹੋਣੀ ਚਾਹੀਦੀ ਯਾਰ ਉਹਦੇ ਤੇ ਬਸ।
ਹਾਂਜੀ।
ਤੇ ਇਹ ਦੇਖੋ, ਇਹ ਤਾਂ ਦਿਨ ਦਿਹਾੜੇ ਲੁੱਟੀ ਜਾਂਦੇ ਨੇ ਆਮ ਬੰਦੇ ਨੂੰ, ਤਾਂ ਇਹਨਾਂ ਨੇ ਊਂ ਮਾਰ ਕੇ ਸੁੱਟਿਆ ਨੇ ਇਹਦਾ ਜੇ ਨਾ ਇਕੱਠ ਹੁੰਦਾ।
ਹਾਂਜੀ।
ਤਾਂ ਸੜਕ ਕਰਕੇ ਬਚਾ ਰਹੇ ਨਹੀਂ, ਇਹਦਾ ਕੀ ਪਤਾ ਇੱਥੇ ਮਾਰ ਕੇ ਸੁੱਟਿਆ ਨੇ ਇਹਨੂੰ।
ਕਰਕੇ ਖੜ ਕੇ ਬੰਦੇ।
ਆਹ ਇੱਥੇ ਕਿਸਾਨਾਂ ਹੀ ਸੁੱਟ ਦਿੰਦੇ।
ਹਾਂਜੀ।
ਨਾਲ ਤਾਂ ਭੈਣ ਚੋਦ ਜਿਹੜੇ ਟੋਏ ਨੇ ਇੱਥੇ ਯਾਰ, ਇੱਥੇ ਕੀ ਪਤਾ ਲੱਗਦਾ ਜੀ।
ਸਾਡੇ ਯਾਰ ਜਮਾ।
ਕੀ ਕਹੋਗੇ ਜਿਹੜੇ ਕੋਈ ਵੀ ਬਾਈ, ਕੋਈ ਵੀ ਬੰਦਾ ਹੁਣ ਦਿਨੇ ਕੋਈ ਸੇਫ ਨਹੀਂ ਹੈਗਾ, ਕੀ ਕਹੋਗੇ ਜੀ?
ਅਸੀਂ ਤਾਂ ਇਹ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਚਿੱਟਾ ਬੰਦ ਹੋਣਾ ਚਾਹੀਦਾ ਜੀ।
ਹਾਂਜੀ। ਹਾਂਜੀ।
ਤੇ ਪੰਜਾਬ 'ਚ ਖਸਖਸ ਤੇ ਭੁੱਕੀ ਫੀਮ ਦੀ ਖੇਤੀ ਸ਼ੁਰੂ ਹੋਣੀ ਚਾਹੀਦੀ ਹੈ, ਮਾਰੂ ਨਸ਼ੇ ਬੰਦ ਹੋਣ, ਤਾਂ ਕਰਕੇ ਵੀ ਆਹ ਧੱਕਾ ਨਾ ਹੋਵੇ।
ਹਾਂਜੀ।
ਇਹ ਹੁਣ ਦਰ ਦਰ ਭਟਕਦੇ ਫਿਰਦੇ ਨੇ, ਇਹ ਵੀ ਕੀ ਕਰਨ?
ਹਾਂਜੀ।
ਇਹ ਚਿੱਟੇ ਦੇ ਰਾਹੀਂ ਇਹ ਮਰ ਰਹੇ ਨੇ, ਤਾਂ ਹੀ
ਚਿੱਟਾ ਲਾਉਂਦਾ ਬਾਹਾਂ ਤਾਂ ਪਰੂਨੀਆਂ ਪਈਆਂ।
ਕੰਮ ਨਹੀਂ ਕਰਦੇ ਹੈਗੇ।
ਦੇਣਾ ਚਾਹੀਦਾ ਸਰਕਾਰ ਨੂੰ।
ਹਾਂਜੀ, ਹਾਂਜੀ।
ਕੋਈ ਨਾ ਕੋਈ ਤਾਂ ਰੁਜ਼ਗਾਰ ਦੇ ਹੀ ਸਕਦੇ ਨੇ ਪੰਜਾਬ 'ਚ। ਹੁਣ ਯੂਪੀ ਬਿਹਾਰ ਵਾਲੇ ਆ ਕੇ ਦੇਖੋ ਜੀ, ਇੱਥੇ ਵੱਡੀਆਂ ਪੋਸਟਾਂ ਤੇ ਬੈਠੇ ਨੇ ਸਾਰੇ। ਅਸੀਂ ਵੀ ਹੁਣ ਪੜ੍ਹੇ ਲਿਖੇ ਹੀ, ਸਾਨੂੰ ਤਾਂ ਕੋਈ ਨੌਕਰੀ ਮਿਲ ਨਹੀਂ ਰਹੀ। ਅਸੀਂ ਤਾਂ ਇਹੀ ਕੁਝ ਕਹਿਣਾ ਚਾਹੁੰਦੇ ਹਾਂ ਜੀ, ਬਾਕੀ ਸਾਰੇ ਜਾਣਦੇ ਨੇ ਜੀ।
कल से गेट बंद जिंदा मारा करूंगा, लोड पर करेंगे जब।